12 ਸਿੱਖ ਮਿਸਲਾਂ ਦੇ ਵਿੱਚੋਂ ਪਹਿਲੀ ਮਿਸਲ ਹੈ ਕਰੋੜ ਸਿੰਘੀਆ ਮਿਸਲ, ਇਹਦੇ ਸਰਦਾਰ ਸੀ ਸਰਦਾਰ ਕਰੋੜਾ ਸਿੰਘ। ਦੂਜੀ ਮਿਸਲ ਹੈ ਨਿਸ਼ਾਨ ਵਾਲੀਆ ਮਿਸਲ, ਇਹਦੇ ਸਰਦਾਰ ਸੀ ਸਰਦਾਰ ਦਸੌਂਧਾ ਸਿੰਘ। ਤੀਜੀ ਮਿਸਲ ਹੈ ਸ਼ਹੀਦਾਂ ਮਿਸਲ, ਇਹਦੇ ਮੁਖੀ ਸੀ ਬਾਬਾ ਦੀਪ ਸਿੰਘ ਜੀ। ਚੌਥੀ ਮਿਸਲ ਹੈ ਨਕਈ ਮਿਸਲ, ਇਹਦੇ ਸਰਦਾਰ ਹੈ ਸਰਦਾਰ ਹੀਰਾ ਸਿੰਘ ਨਕਈ। ਪੰਜਵੀਂ ਮਿਸਲ ਹੈ ਡੱਲੇਵਾਲੀਆ ਮਿਸਲ, ਇਹਦੇ ਮੁਖੀ ਸੀ ਸਰਦਾਰ ਗੁਲਾਬ ਸਿੰਘ ਡੱਲੇਵਾਲੀਆ। ਛੇਵੀਂ ਮਿਸਲ ਹੈ ਰਾਮਗੜੀਆ ਮਿਸਲ, ਇਹਦੇ ਸਰਦਾਰ ਹੈ ਸਰਦਾਰ ਜੱਸਾ ਸਿੰਘ ਰਾਮਗੜੀਆ। ਸੱਤਵੀਂ ਮਿਸਲ ਹੈ ਫੂਲਕੀਆ ਮਿਸਲ, ਇਹਦੇ ਸਰਦਾਰ ਹੈ ਚੌਧਰੀ ਫੂਲ ਸਿੰਘ ਜੀ। ਅੱਠਵੀਂ ਮਿਸਲ ਹੈ ਭੰਗੀ ਮਿਸਲ, ਇਹਦੇ ਸਰਦਾਰ ਹੈ ਹਰੀ ਸਿੰਘ ਢਿੱਲੋਂ। ਨੌਵੀਂ ਮਿਸਲ ਹੈ ਆਹਲੂਵਾਲੀਆ ਮਿਸਲ, ਇਹਦੇ ਸਰਦਾਰ ਹੈ ਜੱਸਾ ਸਿੰਘ ਆਹਲੂਵਾਲੀਆ। 10ਵੀਂ ਮਿਸਲ ਹੈ ਕਨ੍ਹਈਆ ਮਿਸਲ, ਇਹਦੇ ਸਰਦਾਰ ਹੈ ਸਰਦਾਰ ਜੈ ਸਿੰਘ ਕਨ੍ਹਈਆ। 11ਵੇਂ ਨੰਬਰ ਦੀ ਮਿਸਲ ਹੈ ਸਿੰਘਪੁਰੀਆ ਜਾਂ ਫੈਜ਼ਲਪੁਰੀਆ, ਇਹਦੇ ਸਰਦਾਰ ਹੈ ਨਵਾਬ ਕਪੂਰ ਸਿੰਘ ਜੀ। 12ਵੀਂ ਮਿਸਲ ਹੈ ਸ਼ੁਕਰਚੱਕੀਆ ਮਿਸਲ, ਇਹਦੇ ਦੋ ਵੱਡੇ ਸਰਦਾਰ ਹੈ ਸਰਦਾਰ ਚੜ੍ਹਤ ਸਿੰਘ ਜੀ ਤੇ ਸਰਦਾਰ ਬੁੱਢਾ ਸਿੰਘ ਜੀ। ਇਹੀ ਮਿਸਲ ਅੱਗੇ ਜਾ ਕੇ ਆਪਣੇ 'ਚ ਸਾਰੀਆਂ ਮਿਸਲਾਂ ਨੂੰ ਮਿਲਾ ਲੈਂਦੀ ਹੈ ਤੇ ਖਾਲਸਾ ਰਾਜ ਦੀ ਆਰੰਭਤਾ।